ਸਰ, ਅੱਜ ਦਾ ਪ੍ਰੋਗਰਾਮ ਹੈ, ਬਹੁਤ ਚਿਰ ਤੋਂ ਅਸੀਂ ਸੰਕਲਪ ਲਿਆ ਸੀ। ਇੱਕ ਅਸੀਂ ਗੁਰੂ ਰਾਮਦਾਸ ਮਾਰਗ ਬਣਾਇਆ ਪ੍ਰੈਜ਼ੀਡੈਂਸੀ ਹੋਟਲ ਤੋਂ ਰੋਸ਼ਨ ਗਰਾਊਂਡ ਤੱਕ। ਉੱਥੇ ਇੱਕ ਬਹੁਤ ਬੜਾ ਡੰਪ ਸੀਗਾ, ਉਹਨੂੰ ਅਸੀਂ ਕਾਮਯਾਬੀ ਨਾਲ ਚੱਕਿਆ ਔਰ ਅੱਜ ਉਹ ਬੜਾ ਬਿਊਟੀਫੁਲ ਰੋਡ ਬਣਿਆ ਔਰ ਖੁਦ ਲੋਕ ਆ ਕੇ ਕਹਿੰਦੇ ਆ ਔਰ ਉਹਨੂੰ ਅਸੀਂ ਗੁਰੂਆਂ ਦਾ ਨਾਮ ਦਿੱਤਾ, ਚੌਥੀ ਪਾਤਸ਼ਾਹੀ ਰਾਮਦਾਸ ਜੀ ਮਹਾਰਾਜ, ਗੁਰੂ ਰਾਮਦਾਸ ਜੀ ਮਹਾਰਾਜ ਦਾ। ਔਰ ਇਦਾਂ ਹੀ ਇਹਨੂੰ ਭਗਵਾਨ ਰਾਮ ਦਾ ਤਾਂ ਨਾਂ ਜਿਹੜਾ ਹੈ, ਇਹ ਬ੍ਰਾਹਮਣ ਦਾ ਕਣ ਕਣ ਰਾਮ ਰਾਮ ਜਪਦਾ ਹਰ ਵੇਲੇ। ਸੋ ਉਹਨਾਂ ਦੇ ਨਾਮ ਦੇ ਉੱਤੇ ਅਸੀਂ ਇਹ ਜਿਹੜਾ ਹੈ, ਉਹਨਾਂ ਦਾ ਨਾਮ ਕਾਹਦਾ ਅਸੀਂ ਰੱਖ ਸਕਦੇ, ਸਾਡੀ ਕੀ ਔਕਾਤ ਹੈ? ਲੇਕਿਨ ਅਸੀਂ ਰਾਮਪਥ ਦਾ ਹੀ ਨਾਮ ਦਿੱਤਾ ਫੇਰ ਵੀ ਅਸੀਂ, ਕਿਉਂਕਿ ਇੱਥੇ ਬੜੇ ਹਨੂਮਾਨ ਜੀ ਦੀ ਔਰ ਰਾਮ ਦਰਬਾਰ ਇੱਥੇ ਲੱਗਾ ਆ ਔਰ ਰਾਮਪਥ ਦੀ ਸ਼ੋਭਾ ਵੀ ਬਣਨੀ ਚਾਹੀਦੀ ਸੀ। ਸੋ ਉਹਦਾ ਜਿਹੜਾ ਸੰਕਲਪ ਸੀਗਾ, ਅਸੀਂ ਚੱਕਿਆ ਸੀ। ਮੈਂ ਰਿਲਾਇੰਸ ਦੇ ਸਾਰੇ ਅਧਿਕਾਰੀਆਂ ਦਾ ਧੰਨਵਾਦ ਕਰਦਾ। ਮੈਂ ਇਹਨਾਂ ਨੂੰ ਇੱਕ ਵਾਰੀ ਜਾ ਕੇ ਕਿਹਾ ਔਰ ਇਹਨਾਂ ਨੇ ਸਾਡੀ ਬੇਨਤੀ ਸਵੀਕਾਰ ਕੀਤੀ ਹੈ ਔਰ ਆਪਣਾ ਬਹੁਤ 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 ਬੜਾ ਯੋਗਦਾਨ ਇਹਦੀ ਬਿਊਟੀਫਿਕੇਸ਼ਨ 'ਚ ਪਾ ਰਿਹਾ।
ਅੱਜ ਕਿੱਥੋਂ ਲੈ ਕੇ ਕਿੱਥੇ ਤੱਕ ਲਾਈਟਾਂ ਜਿਹੜੀਆਂ ਲੱਗ ਰਹੀਆਂ ਫੈਂਸੀ?
ਇਹਦਾ ਡਿਜ਼ਾਈਨ ਮੇਰਾ ਖਿਆਲ ਆਪਾਂ ਇਸ ਚੌਂਕ ਦੇ ਉੱਤੇ ਲਿਆ। ਜੇ ਕਿਤੇ ਹੋਰ ਵੀ ਐਕਸਪੈਂਸ਼ਨ, ਮੇਰੇ ਕੋਲ ਦਾ ਡਿਜ਼ਾਈਨ ਜਿਹੜਾ ਮੈਂ ਇਹਨਾਂ ਨੂੰ ਦਿੱਤਾ ਸੀਗਾ, ਉਹਦੇ ਆਲਮੋਸਟ ਸੀਤਾਰਾਮ ਪਾਰਕ ਵੀ, ਉਹ ਵੀ ਇਹਨਾਂ ਨੇ, ਅਰੋੜਾ ਜੀ ਨੇ ਖੁਦ ਹੀ ਕਹਿ ਦਿੱਤਾ, ਉਹ ਵੀ ਇੱਕ ਛੋਟਾ ਜਿਹਾ ਯੂਨਿਟ ਵਿੱਚ ਹੈਗਾ, ਉਹ ਵੀ ਬਹੁਤ ਸੋਹਣਾ ਲੱਗੇਗਾ, ਉਹਦੀ ਵੀ ਹੋ ਜਾਏਗਾ। ਸਾਰਾ ਇਲਾਕਾ ਜਿਹੜਾ ਨਾ ਬਹੁਤ ਬਿਊਟੀਫੁਲ ਨਜ਼ਰ ਆਏਗਾ। ਔਰ ਇਹਦਾ ਜਿਹੜਾ ਨਾਲ ਦਾ ਪਰਲਾ ਇਲਾਕਾ ਹੈਗਾ, ਇਹਦੇ ਵਿੱਚ ਵੀ ਆਪਾਂ ਦੇਖਾਂਗੇ, ਜਿਹੜਾ ਨਾਲ ਦਾ ਸਾਈਡ ਦੇ ਉੱਤੇ ਹੈਗੇ ਆ, ਉਹਦਾ ਵੀ ਕੋਈ ਨਾ ਕੋਈ ਬਾਅਦ ਚੋਂ ਉਹਦਾ ਵੀ ਐਡਮਿਨਿਸਟ੍ਰੇਸ਼ਨ ਨੂੰ ਨਾਲ ਲੈ ਕੇ ਜਿਹੜੀ ਜਿਹੜੀ ਜਗ੍ਹਾ ਕਾਰਪੋਰੇਸ਼ਨ ਦੀ ਔਰ ਉਹਦੀ ਹੈਗੀ ਆ, ਉਹ ਤੇ ਵੀ ਇੱਕ ਅੱਛਾ ਕੰਮ।
ਮਹਾਵੀਰ ਸੇਤੂ ਤੋਂ ਆਊਟਡੋਰ ਸਟੇਡੀਅਮ ਵੱਲ ਜਿਹੜਾ ਰੋਡ ਹੈ, ਉੱਥੇ ਕੁਝ ਚਾਰ ਪੰਜ ਪੋਲ ਲੱਗੇ ਆ ਲਾਈਟ ਵਾਲੇ, ਬਾਕੀ ਖੜੇ ਆ, ਤੇ ਉਹਦਾ ਕੀ?
ਦੇਖੋ, ਅਸੀਂ ਨਲੋਈਆਂ ਤੋਂ ਲੈ ਕੇ ਭਰਵਾਈ ਰੋਡ ਤੱਕ, ਕਾਰਪੋਰੇਸ਼ਨ ਤੋਂ ਲੈ ਕੇ ਜਿਹੜੀ ਰੋਡ ਤੇ ਲੋਕ ਸੈਰ ਕਰਦੇ ਇੱਥੇ ਸਵੇਰੇ ਮਾਰਨਿੰਗ 'ਚ, ਇਧਰੋਂ ਜਿਹੜਾ ਤੁਸੀਂ ਕਿਹਾ ਰਾਮ ਸੇਤੂ ਤੋਂ, ਮਹਾਵੀਰ ਸੇਤੂ ਤੋਂ ਲੈ ਕੇ ਜਿਹੜਾ ਹੈਗਾ, ਇਹ ਪੋਲ ਉਸ ਵੇਲੇ ਕੁਝ ਜਿਹੜੇ ਬੰਦੇ ਨੇ ਲਾਏ ਸੀ, ਉਹ ਘਟ ਗਏ ਸੀ ਇੱਕ ਡਿਜ਼ਾਈਨ ਦੇ, ਉਹਨੂੰ ਕੰਪਲੀਟ ਕਰਨ ਜਾ ਰਹੇ ਹਾਂ। ਮਹਰਸ਼ੀ ਵਾਲਮੀਕੀ ਚੌਂਕ ਤੋਂ ਲੈ ਕੇ ਅੰਬਰ ਤੱਕ, ਇਹ ਸਾਰੇ ਤੁਹਾਨੂੰ ਰਾਤ ਨੂੰ ਇਹ ਸਾਰੇ ਹਨੇਰੇ ਕੋਨੇ ਸੀਗੇ ਸ਼ਹਿਰ ਦੇ। ਔਰ ਉਹਦੇ ਨਾਲ ਨਾਲ ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਪੁਰਹੀਰਾਂ ਚੌਂਕੀ ਤੋਂ ਲੈ ਕੇ ਜੈਮਸ ਕੈਂਬਰਿਜ ਸਕੂਲ ਤੱਕ ਜਿਹੜਾ ਰਾਤ ਰਸਤਾ ਲੋਕ ਉਹਨੂੰ ਯੂਜ਼ ਕਰਦੇ ਆ। ਅੱਜ ਕਿਉਂਕਿ ਇਹ ਕਈ ਵਾਰੀ ਇਦਾਂ ਖਤਰਾ ਰਹਿੰਦਾ, ਰਾਤ ਨੂੰ ਹਨੇਰੇ ਦੇ ਵਿੱਚ ਵਾਰਦਾਤਾਂ ਵੀ ਕਈ ਹੋ ਜਾਂਦੀਆਂ। ਅਸੀਂ ਕੋਨਾ ਕੋਨਾ ਸ਼ਹਿਰ ਦਾ ਅੱਜ ਅਸੀਂ ਸਾਡੀ ਹੈਗੀ ਆ ਔਰ ਜਲਦ ਜਿਹੜਾ ਹੈ ਅਸੀਂ ਹਾਕਿੰਸ ਤੋਂ ਲੈ ਕੇ ਪੁਰਹੀਰਾਂ ਤੋਂ ਲੈ ਕੇ ਫਗਵਾੜਾ ਚੌਂਕ ਤੱਕ, ਉਹਨੂੰ ਵੀ ਅਸੀਂ ਜਲਦ ਜਿਹੜਾ ਹੈ ਸਾਰੇ
ਕੀ ਨਾਮ ਹੈ ਆਪਣਾ?
ਮੈਂ ਰਿਲਾਇੰਸ ਇੰਡਸਟਰੀ 'ਚ ਕੰਮ ਕਰਦਾ, ਰਾਜੇਸ਼ ਅਰੋੜਾ ਮੇਰਾ ਨਾਮ।
ਅੱਜ ਦਾ ਜੋ ਕਾਰਜਕ੍ਰਮ ਹੋਇਆ, ਉਹਦੇ ਬਾਰੇ ਦੱਸੋ, ਤੁਹਾਡਾ ਕੀ ਇਹਦੇ ਸਹਿਯੋਗ ਰਿਹਾ ਤੁਹਾਡਾ?
ਤਾਂ ਸਭ ਤੋਂ ਪਹਿਲੇ ਰਿਲਾਇੰਸ ਦੀ ਤਰਫ ਤੋਂ ਸਭ ਦਾ ਸਵਾਗਤ ਹੈ ਔਰ ਸਾਨੂੰ ਜਿੰਪਾ ਸਾਹਿਬ ਨੇ ਇਹ ਕੰਮ ਕਰਨੇ ਦਾ ਮੌਕਾ ਦਿੱਤਾ, ਸਾਡੇ ਵਾਸਤੇ ਬੜੀ ਸੁਭਾਗੇ ਦੀ ਗੱਲ ਹੈ। ਔਰ ਅੱਜ ਵੈਸੇ ਹੀ ਖਾਸ ਕਰ ਨਵਮੀ ਦਾ ਦਿਨ ਹੈ, ਇਸ ਤੋਂ ਅੱਛਾ ਦਿਨ ਹੋ ਨਹੀਂ ਸਕਦਾ। ਔਰ ਰਿਲਾਇੰਸ ਦੀ ਬਿਊਟੀ, ਹੁਸ਼ਿਆਰਪੁਰ ਦੀ ਬਿਊਟੀਫਿਕੇਸ਼ਨ ਵਿੱਚ ਸਾਡਾ ਯੋਗਦਾਨ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਏਰੀਆ ਦੀ ਅਸੀਂ ਬਹੁਤ ਵੱਡੀ ਇੰਡਸਟਰੀ ਆ ਔਰ ਬਖੂਬੀ ਨਾਲ ਅਸੀਂ ਨਿਭਾਵਾਂਗੇ ਜਿਹੜਾ ਵੀ ਪ੍ਰੋਗਰਾਮ ਸਟਰਕਚਰ ਬਣਾਇਆ ਹੈ ਕਿ ਫਰੋਮ ਚੌਂਕ ਤੋਂ ਲੈ ਕੇ ਵੈਸੇ ਤਾਂ ਧੋਬੀ ਘਾਟ ਤੱਕ ਜਾਣਾ ਹੈ ਔਰ ਜੋ ਪਾਰਕ ਵੀ ਜਿੰਪਾ ਸਾਹਿਬ ਨੇ ਕਿਹਾ ਉਹ ਐਡ ਕਰਾਂਗੇ। ਔਰ ਇਹ ਵਾਲਾ ਬਿਊਟੀਫਿਕੇਸ਼ਨ ਦੇ ਵਿੱਚ ਲਾਈਟਾਂ ਵੀ ਹੈਗੀਆਂ ਔਰ ਜਿਹੜਾ ਫੁੱਟਪਾਥ ਹੈ ਉਹ ਵੀ ਬਿਊਟੀਫਾਈ ਹੋਏਗਾ।